ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਪਿੱਛੇ ਤੁਸੀਂ ਦੇਖਦੇ ਹੋਣੇ ਕਿ ਡੋਲ ਹੀ ਚੁੱਪ ਕਰਕੇ ਲੰਘ ਗਏ ਮੋਢੇ ਤੇ ਪਾ ਕੇ ਲੈਪਟਾਪ। ਤੇ ਸ਼ਾਮ ਦਾ ਟਾਈਮ ਹੋ ਗਿਆ, ਅੱਠ ਵੱਜ ਗਏ ਨੇ ਤੇ ਮੋਢੇ ਤੋਂ ਲੈਪਟਾਪ ਨਹੀਂ ਲੱਥ ਰਿਹਾ, ਦੇਖ ਲਓ। ਤੇ ਪਿੰਡ ਆ ਗਏ ਸੀ ਅਸੀਂ।
ਥੋੜੀ ਅੱਛਾ ਮਿਸਤਰੀਆਂ ਤੋਂ ਫੁਰਸਤ ਮਿਲੀ ਆ ਤਾਂ ਦੇਖ ਸਫਾਈ ਜੀ ਹੋਈ ਪਈ ਆ ਉਹਦੇ
ਹੋਰ ਮਸਾਂ ਸਾਫ਼ ਹੋਇਆ ਘਰ। ਹਜੇ ਜਿੱਦਣ ਫੇਰ ਲੱਗ ਗਏ ਉਦਣ ਫੇਰ ਇੱਧਰ ਆਵਾਜਾਈ ਹੋ ਜਾਣੀ ਹੈ।
ਆ ਸਰੀਏ ਪਏ ਨੇ ਨਾ, ਉਹ ਆਪਣੇ ਪੈਪਾਂ ਜੀ ਪਈਆਂ, ਉਹ ਵਾਪਸ ਆਉਣਗੀਆਂ।
ਹੂੰ ਜੰਗ ਲੱਗ ਗਿਆ।
ਹਾਲੇ ਦੇਖਦੇ ਹਾਂ ਕਦੋਂ ਕਰਨਾ, ਕੀ ਕਰਨਾ।
ਨਹੀਂ, ਇਹ ਤਾਂ ਕੱਲ ਵਾਲੀਆਂ ਪੈਪਾਂ ਨੇ ਰੱਖ ਕੇ ਗਏ ਨੇ, ਜਿਹੜੀਆਂ ਦੂਜੀਆਂ ਨੇ ਉਹ ਪੈਪਾਂ ਤੇ ਮੈਨੂੰ ਲੱਗਦਾ ਸਟੋਰ 'ਚ ਪਈਆਂ ਨੇ, ਇਹ ਕੱਲ ਵਾਲੀਆਂ ਨੇ। ਤੇ ਗਾਈਜ਼ ਅਸੀਂ ਪਿੰਡ ਆ ਗਏ ਸੀ ਤੇ ਹੁਣ ਅਸੀਂ ਚੱਲੇ ਆ ਰੱਖੜੀ ਲੈਣ। ਤੁਹਾਨੂੰ ਪਤਾ ਕਿ ਅਸੀਂ ਬਿਜ਼ੀ ਬੰਦੇ ਆ ਤੇ ਇਸ ਟਾਈਮ ਹੁਣ ਚੱਲੇ ਆ ਸ਼ਾਪਿੰਗ ਕਰਨ ਰੱਖੜੀ ਦੀ ਤੇ ਪਰਨੀਤ ਫਤਿਹ ਵਾਸਤੇ ਸਾਰਿਆਂ ਦੀ। ਤੇ ਇਹ ਨਾਲ ਜਾਣਗੇ, ਦਮਨ ਨੇ ਲੈ ਕੇ ਆਉਣੀ। ਇਹ ਕਹਿੰਦੇ ਅਸੀਂ ਵੀ ਨਾਲ ਜਾਣਾ, ਉਹੀ ਅਸੀਂ ਆਪਣੀ ਪਸੰਦ ਹੀ ਲਿਆਵਾਂਗੇ।
ਇਹ ਕਿਹੜੀ ਰੱਖੜੀ ਇਹਨਾਂ ਨੇ ਬਣ ਬਣਵਾਉਣੀ ਆ, ਉਹ ਇਹ ਆਪ ਪਸੰਦ ਕਰਕੇ ਲੈ ਕੇ ਆਉਣਗੇ।
ਹਾਂ, ਪਸੰਦ ਕਰਕੇ ਲੈ ਕੇ ਆਉਣਗੇ।
ਜ਼ਮਾਨਾ ਦੇਖੋ ਕੀ ਆ ਗਿਆ।
ਹੋਰ ਨਹੀਂ ਤਾਂ ਪਹਿਲਾਂ ਭੈਣਾਂ ਧਾਗੇ ਲਿਆ ਕੇ ਬੰਨ੍ਹ ਦਿੰਦੀਆਂ ਸੀ, ਉਹੀ ਬੜਾ
ਇੱਕ ਉਹ ਤੁਹਾਨੂੰ ਉਹ ਵੀ ਹੁੰਦਾ ਸੀ ਪੁਰਾਣੇ ਜ਼ਮਾਨੇ 'ਚ, ਇੱਕ ਥੱਲੇ ਸਪੰਚ ਜੀ ਹੁੰਦੀ ਸੀ, ਉੱਤੇ ਫੁੱਲ ਜਿਹਾ ਹੁੰਦਾ ਸੀਗਾ।
ਫੁੱਲ ਜਿਹਾ। ਹਾਂ, ਉਹਦਾ ਬਹੁਤ ਜ਼ਿਆਦਾ ਫੇਵਰੇਟ ਸੀ।
ਛੋਟੇ ਬੱਚਿਆਂ ਨੂੰ ਬੜਾ ਪਸੰਦ ਸੀ ਕੰਮ। ਹਾਂ,
ਚਾਬੀ ਗੱਡੀ ਦੀ।
ਇੱਕ ਉਹ ਵੀ ਹੁੰਦੀ ਸੀ, ਐਂ ਕਰਦੇ ਸੀ, ਉਹਦੇ ਲਾਈਟ ਲਾਈਟ ਚੱਲਦੀ ਸੀ।
ਹਾਂ, ਉਹ ਚੀਜ਼ਾਂ ਬਹੁਤ ਮਿਸ ਕਰਦੇ ਆ, ਉਹ ਚੀਜ਼ਾਂ ਉਹਨਾਂ ਦੀ ਰੌਣਕ ਹੀ ਅੱਡ ਸੀ ਸਰ।
ਜਿਹੜੀ ਅਸੀਂ ਦੇਖਿਆ ਅਸੀਂ ਆਪਣੇ ਟਾਈਮਾਂ 'ਚ ਇੱਕ ਇੱਕ ਉਹ ਕੜਕ ਜਿਹਾ ਉੱਤੇ ਕੋਈ ਡਿਜ਼ਾਈਨ ਜਿਹਾ ਬਣਿਆ ਹੁੰਦਾ ਸੀਗਾ, ਕਈ ਵਾਰ ਉਹੀ ਫੁੱਲ ਜਿਹਾ ਐਂ ਕਰਨਾ ਉਹਨੂੰ ਐਂ ਥੱਲੇ ਜੇ
ਹਾਂ, ਉੱਤੇ ਨਾ, ਹਾਂ, ਫੁੱਲ ਜਿਹਾ ਵਿੱਚ ਵਿੱਚ ਥਰਮਾਕੋਲ ਲੱਗਿਆ, ਉਹ ਲੱਗਿਆ ਹੋਣਾ ਸਪੰਜ।
ਕਿਸੇ ਹੋਰ ਦੀ ਰੱਖੜੀ ਦੇਖ ਕੇ ਲੱਗਣਾ ਇਹ ਮੈਂ ਬੰਨਣੀ ਚਾਹੀਦੀ ਸੀਗੀ। ਹੈਂ,
ਤੇ ਬਾਕੀ ਚਲੋ ਜੀ, ਰੱਖੜੀਆਂ ਲਿਆਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਲੈ ਕੇ ਆਉਂਦੇ ਆ, ਕੀ ਹਿਸਾਬ ਕਿਤਾਬ ਹੈ। ਨਹੀਂ ਤਾਂ ਘਰੇ ਆ ਕੇ ਤੁਹਾਨੂੰ ਮਿਲਾਂਗੇ। ਆ ਜਾਓ ਭਾਈ ਫਟਾਫਟ ਸਾਰੇ ਜਾਣੇ। ਫੋਨ ਮੇਰਾ ਬੁਟੀਕ ਵਾਲਾ ਫਤਿਹ ਨੂੰ ਉਹ ਸਿੱਟਤਾ, ਦੇਖ ਲੈ। ਤੇ ਇਹ ਸਾਡੀ ਭੈਣ ਦਾ ਮੈਸੇਜ ਆ ਗਿਆ ਜੀ, ਸਾਡੀ ਭੈਣ ਦਾ ਕਿਸੇ ਦਾ ਮੈਸੇਜ ਆ ਗਿਆ, ਫੇਰ ਉਹਨਾਂ ਕਹਿਣਾ ਫੋਨ ਨਹੀਂ ਚੱਕਦੀ। ਤੇ ਆ ਜਾਓ ਭਾਈ, ਲੋਕ ਲੂਕ ਲਾ ਦਿਓ, ਗੇਮ ਲਾ ਦਿੰਦਾ, ਬੰਦ ਹੁੰਦੀ ਨਹੀਂ ਗੇਮ। ਚਲੋ ਤਾਂ ਉਹਨੇ ਮੈਨੂੰ ਲੱਗਦਾ ਉਧਰ ਆਪਣੀ ਗੱਡੀ 'ਚ ਜਾਣਾ, ਬਹਿ ਗਏ ਉਹ
ਦੋਨੇ ਗੱਡੀ ਜਾਣਗੀਆਂ।
ਦੋਨੇ ਜਾਣਗੀਆਂ। ਆ ਜਾਓ ਤੁਸੀਂ ਤਾਂ ਆਪਣੀ 'ਚ ਆ ਜਾਓ।
ਨਹੀਂ, ਉਹਨਾਂ ਨੂੰ ਕਿੱਥੇ ਕੌਣ ਲੈ ਕੇ ਆਊਗਾ?
ਤੇ ਲਓ ਜੀ, ਇਧਰ ਤਿਆਰੀ ਹੋ ਗਈ ਇਹਨਾਂ ਦੀ ਜਾਣ ਦੀ।
ਲੋਕ ਤਾਂ ਨਹੀਂ ਹੋ ਰਹੀ ਸੀ ਕਿਉਂਕਿ ਚੱਜ ਨਾਲ ਬੰਦ ਨਹੀਂ।
ਆ ਜਾਓ ਫਟਾਫਟ, ਆ ਜਾਓ ਯਾਰ, ਆ ਜਾਓ, ਆ ਜਾਓ, ਛੇਤੀ ਆ ਜਾ। ਅਮਨ, ਕੀ ਰਹਿ ਗਿਆ ਹੁਣ?
ਬਸ ਆਹ ਝੋਲਾ ਧਰ ਲਿਆ ਇੱਥੇ।
ਉਹ ਬੂਹਾ ਬੰਦ ਕਰ ਲਓ। ਕਿਹੜਾ ਝੋਲਾ?
ਆਹ ਕੁਲਵਿੰਦਰ ਇੱਥੇ ਹੀ ਹੈ।
ਅੱਛਾ, ਇੱਕ ਗੱਡੀ 'ਚ ਆ ਜਾਂਗੇ ਸਾਰੇ?
ਆਹ ਦੇ ਭਾਂਡੇ ਕਿੰਨੇ ਪਏ, ਜਰਾਬਾਂ ਵੀ ਇੱਥੇ ਪਈਆਂ।
ਕੋਈ ਗੱਲ ਨਹੀਂ, ਉਰੇ ਹੀ ਘਰ ਬਣਾ ਲਓ ਇੱਕ।
ਓਏ ਆਹ ਕਿੱਥੋਂ ਚੱਕ ਕੇ ਲਿਆਈ ਮੇਰੀ?
ਆਹ ਝੋਲਾ ਰੱਖਣਾ ਹੈ?
ਜਿਹੜਾ ਹੋਏ ਡਾਈ ਆ ਕੱਪੜੇ ਸਾਰੇ ਤੇ ਨਾਲ ਇਕੱਠੇ ਕਰ ਦਾਂਗੇ।
ਡਾਈ ਵਾਲੇ ਮੇਰੇ ਵੀ ਪਏ ਨੇ ਗੱਡੀ 'ਚ। ਆ ਚੱਕ ਕੇ ਲੈ ਕੇ ਜਾਓ ਇਹ ਬੈਗ।
ਤੇ ਨਾਲ ਉਧਰ ਦੀ ਲੈ ਆਏਗੀ। ਬਾਕੀ ਬੂਹੇ ਟਵੇ ਢੋਦੇ ਸਾਰੇ। ਭਾਈ ਆਪਣੀ ਇੱਕ ਬੈਠਾ।
ਇੱਕੋ ਹੀ ਜਾਊਗੀ ਤਰ ਗੱਡੀ, ਕੁਲਵਿੰਦਰ ਦੁਕਾਨ ਤੇ ਹੀ ਆ। ਰੱਖੋ, ਡਾਈ ਵਾਲੇ ਕੱਪੜੇ ਨੇ। ਬਸ ਆ ਬਹਿ ਗਏ ਨੇ ਤਿੰਨੇ, ਅਸੀਂ ਤਿੰਨੇ ਪਿੱਛੇ ਬਹਿ ਜਾਣਗੀਆਂ। ਔਖੇ ਸੌਖੇ ਲੈ ਚਲੋ ਬਸ।
ਕੀ ਹੋ ਰਿਹਾ ਆ? ਪਿੱਛੇ ਜਿਹੜਾ ਸਮਾਨ ਇਹ ਵੀ ਪਿੱਛੇ ਹੀ ਰੱਖ ਦੋ ਯਾਰ। ਹਾਂ, ਤੁਸੀਂ ਵੜ ਕੇ ਬਹਿ ਗਏ। ਲਾਓ ਫਿਰ ਘੈਂਟ ਜਿਹਾ ਗਾਣਾ ਸੁਣੀਏ ਫਿਰ ਆਪਾਂ।
ਵੀ ਆ ਚੱਲ ਰਿਹਾ ਤੁਹਾਡਾ ਕੈਮਰਾ ਚੱਲ
ਲਓ।
ਰਸਤੇ ਜਿਹੜੇ ਫੋਨ ਵਾਲੇ ਸਾਰੇ ਗਾਣੇ ਗੂਣੇ ਬੰਦ ਹੋਈ ਜਾਂਦੇ ਨੇ ਬਾਹਰ।
ਮੇਰੇ ਦੋਨੇ ਫੋਨ ਕਿਤੇ ਨਹੀਂ ਤਾਂ ਆਪਣੇ ਦੋਨੇ ਫੋਨ ਬੁਟੀਕ ਵਾਲੇ ਪਤੇ ਘਰੋਂ ਲਿਆ ਚੁੱਕ ਕੇ।
ਨਹੀਂ ਨਹੀਂ, ਬੁਟੀਕ ਵਾਲੇ ਫੋਨ ਮੰਮਾ ਦੇ। ਉਹ ਕਹਿੰਦਾ ਮੈਨੂੰ ਨਹੀਂ ਪਤਾ।
ਇੱਕ ਆਈਫੋਨ, ਇੱਕ ਬੁਟੀਕ ਵਾਲਾ ਫੋਨ, ਦੋਨੇ ਫੋਨ ਮੇਰੇ ਦੋਨੇ ਫੋਨ ਲਿਆ ਜੋ ਉੱਥੇ ਤੇ ਘਰੇ ਤੁਰ ਜਾਂਦੇ ਬੰਦਾ ਹੋ ਗਿਆ ਨਾਲੇ ਮੋਟਰ ਤੇ ਚਲਾ ਦੇ। ਮੌਸਮ ਗਰਮੀ ਬਹੁਤ, ਕੀ ਪਤਾ ਮੀਂਹ ਮੂੰਹ ਨਾ ਆਵੇ ਕਿਤੇ ਹੋਰ।
ਨਹੀਂ, ਮੀਂਹ ਨਹੀਂ ਆਉਂਦਾ ਇਹ ਮੌਸਮ 'ਚ।
ਹੈਂ, ਕੋਈ ਪਤਾ ਨਹੀਂ।
ਪਰਨੀਤ ਆ ਜਾ ਪੁੱਤਰੀ, ਬਾਹਰ ਆ ਜਾਓ। ਲਓ ਜੀ, ਸਾਰੇ ਚੱਲੇ ਨੇ ਰੱਖੜੀ ਲੈਣ। ਤੁਸੀਂ ਤੇ ਦਮੂ ਅੱਗੇ ਬਹੁਤ ਫਤਿਹ, ਤੁਸੀਂ ਪਿੱਛੇ ਆਓ ਪੁੱਤ। ਉਹ ਪੁੱਤ ਵੱਡਾ ਹੈ ਨਾ ਉਹ, ਫਿਰ ਪਿੱਛੇ।
ਨਹੀਂ, ਉਹ ਫੋਨ ਨਾ ਲੱਪੀ ਜਾਏ, ਮੇਰੇ ਕੋਲ ਹੀ ਮੈਂ ਲੈਂਦਾ। ਹੈਲੋ, ਮੇਰੇ ਕੋਲ ਹੀ ਫੜ ਜਾ।
ਹਾਂ
ਹੈਲੋ,
ਲੈ, ਉਹਨੂੰ ਪਹਿਲਾਂ ਪੁੱਛ ਕੇ ਗਈ ਤੈਨੂੰ।
ਹੁਣ ਸੁਣ ਜਾ, ਵੇਖਿਆ ਵੀ ਨਾ ਹੈਗਾ ਉਹਨੇ।
ਪਿੱਛੇ ਜਾ। ਮੈਂ ਨਹੀਂ।
ਪੁੱਤ ਜਗ੍ਹਾ ਹੈ ਨਹੀਂ ਫਤਿਹ ਪੁੱਤ। ਡੁੱਲੇ ਬਹਿ ਗਏ ਨੇ, ਆਪਾਂ ਸਾਰੇ ਖੁੱਲੇ ਡੁੱਲੇ ਬਹਿ ਗਏ। ਪਰਨੀਤ ਤੂੰ ਵਿਚਾਲੇ ਬਈ ਖੰਡ।
ਆ ਕਿੱਥੇ ਤੇਰੀ ਮੰਮੀ?
ਆ ਬਹੁਤ ਤੁਹਾਨੂੰ ਨੀਚੇ ਕਰ।
ਹਾਂ ਆ ਦਮੂ ਸੀਟ ਅੱਗੇ ਕਰ ਬੱਚੇ। ਐ ਅੱਗੇ ਨਹੀਂ, ਐ ਅੱਗੇ ਨਹੀਂ, ਦੂਜੀ ਤਰ੍ਹਾਂ ਅੱਗੇ।
ਯਾਰ ਉੱਥੇ ਕੱਪੜੇ ਤੇ ਉੱਥੋਂ ਕੁੱਕਰ ਕਾਕਰ ਵੀ ਚੁੱਕ ਕੇ ਰੱਖੇ ਚਾਉਣੇ ਆ।
ਕੋਈ ਗੱਲ ਨਹੀਂ, ਕੁੱਕਰ ਨੂੰ ਕੀ ਐ ਚ।
ਕਰਨੀ ਛੱਡ ਜੋ ਉਹਨੂੰ।
ਬਸ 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 ਬਹੁਤ ਆ ਜਾ,
ਤੇ ਮੇਰਾ ਨਹੀਂ ਕੰਮ, ਮੈਨੂੰ ਛੱਡ ਜੋ। ਆ ਜਾ ਆ ਜਾ, ਜੁੱਤੀਆਂ ਨਾ ਖਾ ਲਈ ਹੁਣ ਮੇਰੇ ਤੋਂ।
ਤੇਰਾ ਕੰਮ।
ਤੈਨੂੰ ਐ ਤੇ ਤੂੰ ਭਾਜੀ ਨਾਲ ਗੱਲਾਂ ਮਾਰੇਂਗੇ, ਕਦੀ ਵੀ ਨੀ ਛੱਡ ਕੇ ਜਾਂਦੇ।
ਹਾਂ ਕਿ ਕੁਲਵਿੰਦਰ ਘਰੇ ਤੇ ਮੈਂ ਵੀ ਘਰੇ ਹੀ ਰਵਾਂ।
ਆਪਾਂ ਚਾਬੀ। ਕਿਹੜਾ ਗੱਲਾਂ ਮਾਰੂਗਾ?
ਗਾਇਸ ਅਸੀਂ ਮਠਿਆਈ ਲੈਣ ਆਏ। ਅਮਨ ਕੀ ਲੈਣਾ ਹੋਰ?
ਗੋਲ ਕਹਿੰਦੀ ਇੱਕ ਡੱਬਾ ਮਠਿਆਈ ਦਾ ਤੇ ਬਾਕੀ ਹੋਰ ਕੁਛ ਮੈਂ ਹੋਰ ਆਲੂ ਗੰਢੇ ਲੈ ਲਓ ਫਿਰ। ਹਾਂ,
ਚੱਲ ਪੁੱਛ ਕੇ ਤੇ ਇੱਥੇ ਹੀ ਮੁੱਕ ਗਈ ਹੋਏ, ਬੀਕਾਨੇਰ ਤੇ ਮੁੱਕ ਗਈ ਮਠਿਆਈ।
ਆਲੂ ਦਾ ਲੈ ਲਓ, ਖਾ ਲਓ। ਚਲੋ ਮੇਰੇ ਮਗਰ ਹੀ ਤੁਸੀਂ, ਮੈਂ ਖੂਹ ਛਾਲ ਮਾਰਾਂਗੀ ਤੇ ਖੂਹ 'ਚ ਮਾਰ ਦਿਓ।
ਆਹੋ ਰਸ਼ ਤਾਂ ਲੈ ਕਿੰਨਾ ਹੋਇਆ ਪਿਆ। ਲੱਗਦਾ ਅਮਨ ਇੱਥੋਂ ਵੀ ਕੁਛ ਨਹੀਂ ਮਿਲਣਾ ਤੈਨੂੰ।
ਵੇਸਣ ਵਾਲੇ ਲੱਡੂ ਤੇ ਆਈ ਨੇ ਫਿਰ। ਲੈ ਯਾਰ ਕੀ ਹੈ,
ਨਾ ਇਹ ਨਹੀਂ ਲੈਣੇ। ਪੁੱਛ ਕਿਹਨੂੰ ਹੈ, ਕਿੱਧਰ ਹੈ ਕੋਈ?
ਕੋਈ ਹੈ ਨੀ, ਦੋ ਜਾਣੇ ਤੇ ਹਾਏ ਹੁਣ ਗਰਮੀ ਨੀ ਲੱਗਦੀ ਖੜੇ ਨੇ ਜਿਹੜੇ।
ਹੈਂ ਬਸ ਹੱਥ ਪੈ ਗਈ ਇਹਨਾਂ ਵਿਚਾਰਿਆਂ ਨੂੰ।
ਪੁੱਛੋ ਕਾਜੂ ਕਤਲੀ ਹੈਗੀ ਐ, ਪੁੱਛ ਕੇ ਪਤਾ ਲੱਗੂਗਾ।
ਪੁੱਛੇ ਕੋਈ ਹੈ ਤੇ ਕਿਸੇ ਨੂੰ।
ਪਹੁੰਚਣ ਨਹੀਂ ਆ।
ਲੋ ਗਾਇਸ ਸਾਡੇ ਨਾ ਦੋਨਾਂ ਤੇ ਬੀਕਾਨੇਰ ਤੇ ਤੇ ਲੱਛੇ ਦੀ ਦੁਕਾਨ ਤੇ ਵੀ ਮਠਿਆਈ ਮੁੱਕ ਗਈ ਏ, ਕਾਜੂ ਕਤਲੀ।
ਇੱਥੋਂ ਮਿਲ ਜਾਣਗੇ, ਇੱਥੋਂ ਮਿਲ ਜੂਗੀ,
ਇੱਥੋਂ ਕੀ ਮਿਲਣਾ ਹੈ ਅਮਨ?
ਮਿਲ ਜੂਗੀ, ਮਿਲ ਜੂਗੀ।
ਹਾਂ ਖੋਤਾ ਲੱਛੇ
ਹੈਂ
ਲੱਛੇ ਨੇ ਗੱਛਾ ਝਾੜ।
ਸਾਨੂੰ ਦੋਨਾਂ ਤੋਂ ਮਠਿਆਈ ਨਹੀਂ ਮਿਲੀ ਹੈਗੀ ਤੇ ਸਵੇਰੇ ਰੱਖੜੀ ਤੇ ਸਾਡੇ ਘਰੇ ਇੱਕ ਮਠਿਆਈ ਨਹੀਂ ਹੈਗੀ। ਹੁਣ ਕੀ ਕਰਨਾ ਹੈਂ?
ਮੈਂ ਕਿਹਾ ਵੀ ਵੀ ਟਾਈਮ ਨਾਲ ਨਾ ਨਾ ਸਵੇਰੇ ਆਉਂਦੀਆਂ ਨਾ ਰੱਖੜੀਆਂ ਜਿਹੜੀਆਂ ਭਲਾ ਭੇਜੋ ਪਿੰਡ ਦੀਆਂ ਆਹੀ ਕੰਮ ਰਹਿ ਗਿਆ।
ਨਹੀਂ ਨਹੀਂ, ਸਵੇਰੇ ਤੜਕੇ ਆ ਜਾਂਦੇ ਆ, ਤੜਕੇ ਲੈ ਉਹਨਾਂ
ਚੁੱਪ ਕਰਕੇ ਦੋ ਦੋ ਧਾਗੇ ਲਓ ਤੇ ਘਰ ਨੂੰ ਮਠਿਆਈ ਸਵੇਰੇ ਬਸ ਆਏ
ਧਾਗੇ ਪਏ ਤਾਂ ਹੈਗੇ ਘਰੇ।
ਜਿਹੜੇ ਸੀਰਤ ਨੇ ਭੇਜੇ ਉਹ ਪਏ ਨੇ।
ਗੱਲ ਸੁਣ, ਉਹ ਪੁੱਛ ਲਈ ਇਹਨਾਂ ਨੂੰ ਕਿ ਸਵੇਰੇ ਕਾਜੂ ਕਤਲੀ ਕਿੰਨੇ ਵਜੇ ਮਿਲੂਗੀ।
ਆਪ ਸਵੇਰੇ ਟੇਲਰ ਨੇ ਕੱਪੜੇ ਦੇਣਾ ਆਹ ਤੂੰ ਲਿਆ ਫੜ ਕੇ ਦੋ।
ਬਸ ਠੀਕ ਹੈ, ਚੱਲ ਫਿਰ ਪੁੱਛ ਕੇ ਆ। ਹੁਣ ਇਹ ਫੇਰ ਦੁਬਾਰਾ ਬੀਕਾਨੇਰ ਤੇ ਆਏ, ਇਹਨਾਂ ਨੂੰ ਪੁੱਛਣਾ ਕਿੰਨੇ ਵਜੇ ਦਓਗੇ ਸਾਨੂੰ ਮਠਿਆਈ। ਤੁਹਾਡੇ ਆਸਰੇ ਲੇਟ ਆਏ ਮਠਿਆਈ ਲੈਣ ਤੇ ਤੁਸੀਂ ਸਾਨੂੰ ਜਵਾਬ ਦੇ ਦਿੱਤਾ ਹੈ।
ਹਾਂ, ਇਹਨਾਂ ਨੇ ਹੱਥ ਖੜੇ ਕਰਤੇ। ਮੇਰੀ ਨਹੀਂ ਹੈਗੀ।
ਨਹੀਂ ਇਹ ਤਾਂ ਹੈਗੇ ਨੇ ਘਰੇ।
ਚੱਲ ਅੱਗੇ ਜਾ ਕੇ ਲੱਡੂ ਲਿਆਈ। ਅਮਨ, ਅਮਨ, ਇਹ ਤਾਂ ਹੋਰ ਨੇ, ਇਹ ਹੋਰ ਨੇ ਲੱਡੂ।
ਬਹੁਤ ਸਖਤ ਨੇ। ਛੇਤੀ ਕਰ ਪਹਿਲਾਂ ਵੀਰ ਬਣ ਕੇ।
ਡੱਬਾ ਦੂਜਾ ਲੈ ਲਿਆ। ਅਮਨ, ਤੇਰਾ ਮੂੰਹ ਕਿੱਡਾ ਵੱਡਾ। ਆ ਵੀ ਲੈਣਾ ਘੇਵਰ ਆ ਤਾਂ ਮੈਨੂੰ ਜਮਾਂ ਨਹੀਂ ਪਸੰਦ,
ਇਹ ਕੱਲ ਹੀ ਮੰਗਾਏ ਸੀ, ਦੋ ਲੈ ਗਏ ਸੀ।
ਮੈਨੂੰ ਜਮਾਂ ਨਹੀਂ ਪਸੰਦ।
ਏਦਾਂ ਭੀੜ ਤੱਕ ਜਾ ਤੁਹਾਨੂੰ ਭੇਜ ਇੱਥੇ ਬੋਲੀ ਜਾਂਦੇ।
ਭਰਾਵਾ ਸਾਨੂੰ ਲੱਭ ਦੋ ਨਹੀਂ। ਲੱਡੂ ਲੱਡੂ ਲੱਡੂ
ਲੱਡੂ ਇੱਕ ਕਿਲੋ
ਮੋਤੀਚੂਰ ਵਾਲੇ। ਕਾਜੂ ਕਤਲੀ ਦੇ ਦਿਓ ਜੇ ਲੁਕਾ ਲੁਕੂ ਕੇ ਰੱਖੀ ਕਿਤੇ। ਕਾਜੂ ਕਤਲੀ ਦੇ ਦਿਓ ਜੇ ਲੁਕਾ ਕੇ ਰੱਖੀ ਕਿਤੇ।
ਜੇ ਹੈਗੀ ਜਦੋਂ ਮਾਸਾ ਹੈਗਾ ਤਾਂ ਕਰ ਦਿਓ। ਹੈਂ, ਪੁੱਛ ਜਾ ਕੇ।
ਪੁੱਛ ਪੁੱਛ ਪੁੱਛ, ਦੋ ਕਿਲੋ ਮੰਗਵਾ ਦੀ ਫਿਰ। ਲੋ ਇਹ ਰਸ਼ ਪਿਆ ਰਿਹਾ ਦੁਕਾਨ ਤੇ, ਪੂਰਾ ਰਸ਼।
ਅੱਜ ਇਹਨਾਂ ਨੇ ਪੁੱਛਿਆ ਨੀ ਕੁਝ ਵੀ ਖਾ ਲਓ ਕੁਝ ਮਿੱਠਾ ਮੁੱਠਾ।
ਆ ਉਹਨਾਂ ਦਾ ਆਪਣਾ ਮਿੱਠਾ ਬਣਿਆ ਪਿਆ ਵਿਚਾਰਿਆਂ ਦਾ।
ਆਇਆ ਖੁੱਲੀ ਹੋ ਗਈ ਜਗ੍ਹਾ ਪਾ ਲਿਆ ਆਪਾਂ ਇਹ।
ਮੰਗਵਾ ਦੇ, ਮੰਗਵਾ ਦੇ ਦੋ ਕਿਲੋ ਕਾਜੂ ਕਤਲੀ।
ਸਾਨੂੰ ਪੁੱਛ ਲਓ ਕੁਝ ਵੀ ਖਾਣਾ ਕਿ ਨਹੀਂ ਖਾਣਾ।
ਪਾਣੀ ਪੁੱਛ, ਪਾਣੀ ਅਮਨ, ਪਾਣੀ ਪੁੱਛ ਲੋ। ਰੱਖੀ ਗਗਨੇ ਨਾਲ ਲੁਕਾ ਕੇ ਰੱਖੀ ਹੋਣੀ, ਦਿੰਦੇ ਨਹੀਂ ਹੁੰਦੇ ਇਹ।
ਲਿਆਓ ਅੱਧਾ ਕਿਲੋ ਮਿੱਠਾ ਚੱਕ ਕੇ। ਹੈਂ, ਮਿੱਠਾ ਤੁਸੀਂ ਪੁੱਛੇਗਾ ਸਾਨੂੰ ਵੀ ਕੁਝ ਖਾਣਾ ਕਿ ਨਹੀਂ ਖਾਣਾ। ਅਸੀਂ ਘਰੋਂ ਭੁੱਖੇ ਰੋਟੀ ਰਾਟੀ ਖਾ ਕੇ ਵੀ ਮਿੱਠਾ ਉੱਥੇ ਆ ਖਾਵਾਂਗੇ।
ਉਹ ਗੁਲਾਬ ਜਾਮਣ ਪਾਏ ਉਹਨੇ ਲਿਫਾਫੇ 'ਚ।
ਮੈਂ ਨਹੀਂ ਖਾਣੇ। ਇੰਨੇ ਕੀ ਕਰਨੇ ਦੋ ਚਾਰ ਮੈਂ ਨਹੀਂ ਪਹਿਲਾਂ ਲੱਗਿਆ।
ਹਾਂਜੀ, ਫਤਿਹ ਕਹਿੰਦਾ ਸੀ ਗਗਨ, ਮੈਂ ਕੁੜਤਾ ਪਜਾਮਾ ਪਾ ਕੇ ਤੇ ਨਾਲ ਨਾਭੀ ਪੱਗ ਬੰਨ ਕੇ ਮੈਂ ਕਾਊਂਟਰ ਤੇ ਬਹਿਣਾ ਹੈ।
ਹੂੰ ਅੱਜ ਬਿਠਾਨੇ ਆ ਇਹਨੂੰ ਪੱਗ ਬਣਾ ਬਣਾ ਕੇ ਨਾ ਅੱਜ ਬਿਠਾਨੇ ਇਹਨੂੰ ਬੁਟੀਕ ਤੇ। ਅੱਜ ਰੱਖੜੀ ਰੁਖੜੀ ਵੀ ਬੰਨਣ ਆਉਣਗੇ ਨਾ ਸਾਰੇ ਜਣੇ, ਹਨਾ ਫਤਿਹ?
ਫਤਿਹ, ਹੋਰ ਫਿਰ ਰੱਖੜੀ ਵੀ ਬੰਨਣੀ ਇਹਨਾਂ ਨੇ।
ਚੱਲ ਫਿਰ ਤੂੰ ਪਹਿਲਾਂ ਜੂੜਾ ਕਰਾ ਫਟਾਫਟ, ਤੇਰੀ ਟੈਨਸ਼ਨ ਨਹੀਂ ਬੜੇ।
ਲੋ ਜੀ, ਇੱਧਰ ਆਪਾਂ ਆਟਾ ਗੁੰਨਣ ਲੱਗੇ ਆ।
ਆਹ ਦੇਖੀ ਫਤਿਹ ਦੇ ਦਸ ਕੁੜਤੇ ਦਾ ਕੀ ਹਾਲ ਕੀਤਾ।
ਇਹ ਇਹਨੂੰ ਕਿਤੇ
ਇਹਨੂੰ ਨਾ ਚਿੱਟੇ ਕੁੜਤੇ ਪਜਾਮੇ ਦਵੇ ਬਣਾ ਕੇ।
ਇਹ ਤਾਂ ਕਿਤੇ ਉਹ ਵੀ
ਹੋਰ ਕਿਵੇਂ ਦਾਗ ਲਾ ਕੇ ਵਾਲ ਧੋਣੇ ਨੇ।
ਪਾਣੀ ਕੀ? ਨਹੀਂ ਨਹੀਂ, ਵਾਲ ਨਾ ਧੋਈ, ਸੁੱਕਣੇ ਕਦੋਂ ਨੇ? ਚਾਹ ਨੂੰ ਕਿਹੜਾ ਰਹਿ ਗਿਆ?
ਚਾਹ ਨੂੰ ਰਹਿੰਦੀ ਅਜੇ, ਮੈਂ ਵੀ ਲੈਣੀ, ਮੈਂ ਪਾਣੀ ਪੀਤਾ ਤਾਂ ਵੀ ਨਹੀਂ। ਅਮਨ ਨੂੰ ਕਹਿੰਦੀ ਮੈਨੂੰ ਲੱਗਦਾ। ਮੰਮੂ ਨੂੰ ਪੁੱਛ ਅਮਨ ਨੂੰ ਕਿ ਆਏਂਗੇ ਅੱਜ ਘਰੇ ਕਿ ਉੱਥੇ ਹੀ ਬਹਿਣਾ ਹੈ?
ਪੀ ਲਓ ਫਿਰ। ਕੀ ਘਰੇ ਤਾਂ ਆਉਣਾ ਹੀ ਪੈਣਾ, ਹੋਰ ਐ ਥੋੜੀ ਸੁੱਤੇ ਉੱਠ ਕੇ ਉੱਥੇ ਹੀ ਬਹਿ ਜਾਓ।
ਹੋਰ ਮੈਨੂੰ ਤਾਂ ਐਂ ਲੱਗਣ ਡਿਆ ਕਿ ਸੁੱਤੇ ਉੱਠ ਕੇ ਉੱਥੇ ਹੀ ਬਹਿ ਜਾਣਾ, ਅੱਜ ਘਰੇ ਆਉਣਾ ਹੀ ਨਹੀਂ।
ਫਤਿਹ, ਚੱਕਰ ਆ ਜਾਣੇ ਨੇ, ਦੇਖ ਲੈ ਕੰਮ। ਜੂੜਾ ਕਰਾ ਲਿਆ ਜਾ ਕੇ ਨਾਨੀ ਕੋਲੋਂ ਕਰਾ ਲਿਆ ਵੇ ਫਤਿਹ? ਨਾਨੀ ਕੋ ਜੂੜਾ ਕਰਾ ਲਿਆ? ਹੂੰ।
ਪਰਨੀਤ ਕਿੱਥੇ ਗਿਆ?
ਲਓ ਜੀ, ਮੈਂ ਆਟਾ ਗੁੰਨ ਲਾਂ ਪਹਿਲਾਂ, ਫਿਰ ਮਿਲਦੇ ਆਪਾਂ ਤੁਹਾਨੂੰ। ਤੁਸੀਂ ਬਲੌਗ 'ਚ ਬਣੇ ਰਹੋ, ਲਾਈਕ ਸ਼ੇਅਰ ਕਰ ਦਿਓ।
ਕੀ ਕਿੱਥੇ ਗਿਆ ਪਰਨੀਤ?
ਆਪਾਂ
ਲੱਕੀ ਚੌਲ।
ਮਿੱਠੇ ਚੌਲ, ਮਿੱਠੇ ਅੱਗੇ ਮਠਿਆਈ ਬਹੁਤ, ਮਿੱਠੇ ਚੌਲ ਕੀ ਕਰਨੇ ਖਾਣੇ?
ਨਹੀਂ ਆਹ ਚਲਾਇਆ। ਨਾ ਨਾ, ਇੰਨਾ ਮਿੱਠਾ ਖਾ ਖਾ ਕੇ ਮੈਂ ਤਾਂ ਅੱਗੇ ਮਿਠਾਈ ਜਾਣੀ ਨਹੀਂ ਰਾਤੀ ਵੀ ਆਣਾ ਲੈ ਆਓ।
ਕਹਿੰਦਾ ਮਿੱਠੇ ਚੌਲ।
ਬਣਾਣੇ ਨੇ।
ਹਾਂ।
ਇਹ ਆਵਾਜ਼ ਕਰਦਾ।
ਆਹੋ, ਉਦੋਂ ਠੀਕ ਕਰਕੇ ਗਏ ਨੇ, ਪਤਾ ਨਹੀਂ ਕਿਵੇਂ ਕਰਤਾ।
A K forty seven ਚਲਾ ਰਹੀ।
ਸੈਂਡ ਪਾਇਆ। ਹਾਂ, ਗੰਢ ਚੱਲ।
ਚੱਲੀਏ ਕਿਤੇ ਅੱਜ ਘੁੰਮਣ ਫਿਰ?
ਤੇਰੇ ਭਾਜੀ ਦਾ ਤੇ ਆਫਿਸ ਆ। ਤਾਂ ਭਾਜੀ ਦੇ ਦਫ਼ਤਰ ਵਾਲੇ ਬੜੀ ਜਾਨ ਖਾਂਦੇ ਨੇ। ਹੋਰ ਭਾਜੀ ਦਾ ਤਾਂ ਆਫਿਸ ਜਾਣਾ ਦਫ਼ਤਰ। ਅਸੀਂ ਤਾਂ ਹੁਣ ਭਾਣਾ ਮੰਨ ਲਿਆ ਕਿ ਅਵਤਾਰ ਨੂੰ ਛੁੱਟੀ ਨਹੀਂ ਮਿਲਣੀ, ਤਾਂ ਅਸੀਂ ਕਿਤੇ ਨਹੀਂ ਜਾਂਦੇ ਹੈਗੇ, ਕਿਤੇ ਵੀ ਨਹੀਂ। ਅਸੀਂ ਆਪਣੇ ਘਰੇ ਇੰਜੋਏ ਕਰ ਲੈਂਦੇ ਹਾਂ, ਹਨਾ ਦਮਨ?
ਏ
ਆਦਤ ਪੈ ਗਈ। ਹਾਏ ਹਾਏ।
ਪੂਰੇ ਤੁਰ ਜਾਣਾ ਸੰਗਰੂਰ ਆਊਟਲੈਟ ਪੂਰੀ ਨਾ ਥੋੜੀ ਭਾਜੀ ਦਾ ਇੱਥੇ ਕਰ ਲੈਣਗੇ ਕੰਮ।
ਕਿੱਥੇ ਪਊਗਾ ਨੈਟ, ਲੈਪਟਾਪ ਚਾਰਜਿੰਗ?
ਲੈ ਉਧਰ ਉੱਥੇ ਲਾਇਆ ਸੀ ਟਿਮ ਹੋਟਲ ਚ।
ਉਹ ਕਹਿਣਗੇ ਵੀ ਘਰੇ ਰਹਿੰਦੇ। ਫਤਿਹ ਜਾ, ਅਮਨ ਮੰਮਾ ਨੂੰ ਬੁਲਾ ਕੇ ਲਿਆ, ਭੱਜ ਕੇ ਜਾ।
ਪਾਪਾ ਨੂੰ ਪੁੱਛ ਲਓ। ਪਾਪਾ, ਉਧਰ ਚੱਲੀਏ, ਇੱਧਰ ਬਸ ਉਧਰ ਆਇਆ ਚੱਲੀਏ।
ਕਿੱਥੇ ਕਰੂ।
ਹਾਂ, ਸਾਨੂੰ ਪਾਪਾ ਆਊਟਲੈਟ।
ਚੱਲ ਆ ਜਾ, ਤੇਰਾ ਜੂੜਾ ਤੂੰ
ਹਾਂ,
ਇਹ ਤਾਂ ਮੈਨੂੰ ਗੱਲ ਸੁਣ।
ਆ ਜਾ।
ਚੱਲ ਪਾਂਗੇ।
ਓਹੋ, ਜੇ ਕਹਿ ਤਾਂ ਇਹਨੇ ਧਾਰ ਲੈਣਾ ਉਹੀ ਮਨ ਚ।
ਉਹਦੇ ਮੂੰਹ 'ਚ ਗਲਤੀ ਨਾਲ ਨਿਕਲ ਗਿਆ।
ਹੋਰ ਇੱਧਰ ਨੂੰ ਆ ਫਤਿਹ, ਆ ਜਾ, ਆ ਜਾ। ਜੂੜਾ ਆਪਾਂ ਐ ਕਰ, ਉਰੇ ਆ। ਪਾਪਾ ਨਾ ਆਏ ਨੇ, ਪਹਿਲਾਂ ਤੂੰ ਨਾ ਪਾਪਾ ਨਾ ਆਏ ਨੇ, ਤੂੰ ਪਹਿਲਾਂ ਨਾ ਆਇਆ, ਭੱਜ ਕੇ ਜਾ, ਫਿਰ
ਚਾਚੂ ਖਿੱਚ ਕੇ ਹੀ ਲੈ ਗਈ।
ਨਾ ਉਹ ਬਾਥਰੂਮ ਲੈ ਲੈ, ਫਿਰ ਨਾ ਫਿਰ ਕਿਸੇ ਨੇ ਵੜ ਗਿਆ, ਫਿਰ ਕਹਿਣਾ ਮੈਂ ਤਾਂ
ਉੱਥੇ ਹੋਰ ਨੇ ਨਹਾਉਣ ਲੱਗ ਜਾਣਾ।
ਫਤਿਹ, ਮਾਸੀ ਆਪਣੇ ਵਾਲ ਗੰਦੇ ਕਰ ਰਿਹਾ ਵਿੱਚੋਂ ਇਹ।
ਨਹਾਣਾ ਸੀ।
ਇੱਧਰ ਆ, ਇੱਧਰ ਆ, ਇੱਧਰ ਆ ਫਤਿਹ, ਫਿਰ ਮੈਂ ਸਿਰ ਧੋ ਦਿੰਦਾ ਜੀ, ਵਾਲ ਨਾ ਬੰਨੇ ਮੇਰੇ।
ਸਿਮਰਨ ਨੂੰ ਬੜਾ ਮਿਸ ਕਰਨ ਡਿਆ। ਸਿਮਰਨ ਕਹਿ ਰਹੀ ਮੈਂ ਬੜਾ ਮਿਸ ਕਰ ਰਹੀ ਹਾਂ, ਮੈਂ ਰੱਖੜੀ ਬੰਨਣੀ ਸੀ ਤੇ ਮੈਂ ਪੁੱਛਿਆ ਵੀ ਸੀ ਕਿਸੇ ਨੂੰ ਮੈਸੇਜ ਕਰਕੇ ਕਿ ਘਰ ਘਰੇ ਰੱਖੜੀ ਲੈ ਜਾਓ, ਤੇ ਉਹਨਾਂ ਨੇ ਕਹਿੰਦੇ ਰਿਪਲਾਈ ਨਹੀਂ ਕੀਤਾ ਹੈਗਾ, ਤੇ ਮੈਂ ਘਰੇ ਭੇਜਣੀ ਸੀ ਰੱਖੜੀ। ਮੈਂ ਕਿਹਾ ਚੱਲ ਤੇਰੇ ਵੰਡੇ ਦੀ ਦਮੂ ਬੰਨ ਦੇਗੀ।
ਬੁਟੀਕ 'ਚ ਜਾ ਕੇ ਆਏ ਨੇ ਆਪਾਂ, ਦੇਖਦੇ ਹਾਂ ਮਾਸੀ ਕੀ ਕਰ ਰਹੇ ਨੇ। ਓ ਮਾਈ ਗੋਡ, ਪਰਨੀਤ ਝਾੜੂ ਲਾ ਰਿਹਾ। ਇੰਨਾ ਕੰਮ ਮਾਨ ਸਾਹਿਬ ਕਰਨਗੇ? ਕਰਨਾ ਹੀ ਪੈਣਾ ਹੈ। ਇੱਥੇ ਕਿਹੜਾ ਕੋਈ ਦੇਖਦਾ ਹੈ?
ਮੈਂ ਵੀ ਦੇਖੀ ਜਾਵੇ, ਸਾਨੂੰ ਕਿਹੜਾ ਕੋਈ ਫਰਕ ਪੈਂਦਾ। ਦਮੂ
ਵਾਹ।
ਹਾਂ।
ਕਾਪੀਰਾਈਟ ਆਇਆ ਨਾ, ਬੰਦ ਕਰ।